नमस्कार दोस्तों, the information में एक बार फिर से आपका स्वागत है। मैं आपका अपना मदन घोड़ेला। एक तरफ FAZILKA के सतलुज दरिया ने तबाही मचाई हुई है तो दूसरी तरफ चोरों ने जमींदारों का जीना हराम किया हुआ है। 12 सितंबर की रात को गांव कोड़ियांवाली के साथ लगते क्षेत्र से 5 ट्यूबवेल चोरी हो गए हैं। 5 ट्यूबवेलों की मोटरें चोरी हो गई हैं और 11 तारीख को इसी जगह से 2 ट्यूबवेल की मोटरें चोरी हुई थी, यानी 2 दिनों में 7 मोटर चोरी हो चुकी है। अंदाज़ा लगा सकते हो कि किसानों के खेतों में सुरक्षा के प्रबंध कैसे हैं। इस मौके पर तमाम वह ज़मींदार मौजूद थे जिनके खेतों में यह नुकसान हुआ है, चोरों द्वारा उनको निशाना बनाया गया है। हम उनसे बातचीत करते हैं।
ਜੀ, ਜੇ ਪੁਰਾਣੀ ਲਈਏ ਤਾਂ 20,000 ਰੁਪਏ ਜੀ।
ਠੀਕ ਹੈ ਜੀ।
ਜੇ ਨਹੀਂ ਲਈਏ ਤਾਂ 30-35 ਹਜ਼ਾਰ ਦੀ ਮੋਟਰ ਹੈ, ਸਾਨੂੰ ਤਾਂ 40,000 ਚ ਪੈਗੀ। 20 ਦੀ ਹੋ ਗਈ ਤੇ 20 ਦੀ ਹੋਰ ਲੈਣੀ ਪੈਗੀ ਜੀ।
20 ਦੀ ਪੁਰਾਣੀ ਮੋਟਰ ਤੇ 20 ਦੀ ਹੋਰ ਲੈਣੀ ਪਏਗੀ।
ਲੈਣੀ, 40,000।
40,000 ਦਾ ਨੁਕਸਾਨ ਹੈਗਾ ਹੈ। ਤੇ 40,000 ਦੀ ਤਾਂ ਇੱਕ ਕਿਸਾਨ ਨੂੰ ਕਿੱਲੇ ਚੋਂ ਆਮਦਨ।
ਮੇਰੇ 2 ਕਿੱਲੇ ਜ਼ਮੀਨ ਹੈ ਸਾਰੀ।
ਜੀ।
2 ਕਿੱਲਿਆਂ ਤੇ ਮੋਟਰ ਹੈ, ਉਹੀ ਮੋਟਰ ਚੋਰੀ ਹੋ ਗਈ, ਮੈਂ ਤਾਂ ਨੋ ਪ੍ਰੋਫਿਟ ਨੋ ਇਨਕਮ।
ਨੋ, ਮਤਲਬ ਜਿੰਨੀ ਫਸਲ ਆਣੀ ਸੀਗੀ, ਹੁਣ ਝੋਨੇ ਦੀ ਪੱਕੀ ਖੜੀ ਹੈਗੀ ਹੈ, ਤੇ ਉਹ ਤਾਂ ਤੁਹਾਡੀ ਇਹ ਨਾ ਚੋਰਾਂ ਨੇ ਐਸੀ ਜਿਹੜੀ ਹੈਗੀ ਆ ਉਹ ਨੁਕਸਾਨ ਕਰਤਾ। ਹਾਂਜੀ। ਤੇ ਪੁਰਸ਼ੋਤਮ ਜੀ, ਤੁਹਾਡੇ ਨਾਲ, ਤੁਹਾਡਾ ਸ਼ੁਭ ਨਾਮ ਜੀ?
ਸ਼ਗਨ ਲਾਲ ਜਲੰਧਰ।
ਸ਼ਗਨ ਲਾਲ ਜਲੰਧਰਾ ਜੀ, ਹੋਰ ਇੱਥੇ ਅਸੀਂ ਪਹੁੰਚੇ ਗਏ ਹਾਂ, ਸੂਚਨਾ ਮਿਲੀ ਹੈ 5 ਮੋਟਰਾਂ ਚੋਰੀ ਹੋਈਆਂ। ਕਿੰਨਾ ਕਿੰਨਾ ਦੀਆਂ ਮੋਟਰਾਂ ਚੋਰੀ ਹੋਈਆਂ ਸਰ?
ਇੱਕ ਸਾਡੀ ਚੋਰੀ ਸ਼ਗਨ ਲਾਲ ਪੁਰਸ਼ੋਤਮ ਲਾਲ ਦੀ।
ਅੱਛਾ, ਤੁਹਾਡੀ ਵੀ ਚੋਰੀ ਹੋਈ ਹੈ ਜੀ?
ਇੱਕੋ ਹੀ ਸਾਂਝੀ ਮੋਟਰ।
ਅੱਛਾ, ਸਾਂਝੀ ਹੈਗੀ ਹੈ, ਠੀਕ ਹੈ ਜੀ।
ਤੇ ਇੱਕ ਇਹਨਾਂ ਦੀ ਭੁਪਿੰਦਰ ਦੀ, ਬਨਵਾਰੀ ਲਾਲ।
ਹਾਂਜੀ।
ਤੇ ਲਕਸ਼ਮੀ ਨਾਰਾਇਣ।
ਹਾਂਜੀ।
ਰਾਜਕੁਮਾਰ, ਪੰਜ ਮੋਟਰਾਂ ਇਹ ਰਾਤ ਚੋਰੀ ਹੋਈ ਹੈ।
ਹਾਂਜੀ।
ਅਰਵਿੰਦਰ, ਇੱਕ ਅਮਰਿੰਦਰ ਜੀ।
ਇੱਕ ਦੋ ਦਿਨ ਪਹਿਲਾਂ ਦੋ ਮੋਟਰਾਂ ਚੋਰੀ ਹੋਈ ਸੀ।
ਪਿਛਲੀ ਰਾਤ ਵੀ ਚੋਰੀ ਹੋਈ ਹੈ?
ਹਾਂਜੀ, ਦੋ ਚੋਰੀ।
ਉਹ ਕਿੰਨਾਂ ਦੀਆਂ ਚੋਰੀ ਹੋਈਆਂ ਨੇ?
ਅਸ਼ੋਕ ਕੁਮਾਰ।
ਹਾਂਜੀ।
ਇੱਕ ਰਾਮ ਕੁਮਾਰ ਜੀ।
ਆਜੋ ਬਾਹਰ ਆਜੋ, ਨਾਲੇ ਲਾਈਟ
ਇੱਕ ਰਾਤ ਚੋਰ ਨੇ ਸਾਪਾ ਭੁੱਲ ਗਏ ਜੀ ਇੱਥੇ।
ਅੱਛਾ, ਸਾਫਾ ਤਾਂ ਚਲੋ ਜਾਂਦੇ ਚੋਰ ਦੀ ਲੰਗੋਟੀ ਸਹੀ, ਉਹ ਕਹਾਵਤ ਹੈਗੀ ਆ, ਸੱਚ ਹੋ ਗਈ। ਪਰ ਹੁਣ ਗੱਲ ਹੈਗੀ ਆ ਵੀ ਆਪਾਂ ਇਹਦੇ ਸਾਫੇ ਦਾ ਕਰੀਏ ਕੀ, ਇਹਦੇ ਨਾਲ ਤਾਂ ਆਪਣਾ ਜਿਹੜਾ ਨੁਕਸਾਨ ਹੈ ਉਹ ਨਹੀਂ ਹੁੰਦਾ। ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਬਨਵਾਰੀ ਲਾਲ।
ਬਨਵਾਰੀ ਲਾਲ ਜੀ, ਕੀ ਨੁਕਸਾਨ ਹੋਇਆ ਤੁਹਾਡਾ?
ਆ ਮੋਟਰ ਲੈ ਗਏ ਖੋਲ।
ਕਿੱਥੇ ਲੱਗੀ ਹੋਈ ਸਰ?
ਆ ਖੇਤ 'ਚ ਲੱਗੇ ਸੀ।
ਅੱਛਾ, ਇਹ ਬਾਈਪਾਸ ਦੇ ਪਰਲੇ ਪਾਸੇ ਖੇਤ ਪੈਂਦਾ ਆਪਣਾ।
ਬਾਈਪਾਸ ਦੇ ਨਾਲ ਕਿੱਲਾ ਦੂਰ। ਹਾਂਜੀ।
ਅੱਛਾ, ਅੱਛਾ ਜੀ। ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਹੈਗਾ ਕਿ ਪੁਰਾਣੀ ਮੋਟਰ ਸੀਗੀ ਇਹਨਾਂ ਦੀ, 20,000 ਦਾ ਨੁਕਸਾਨ ਹੈ ਤੇ 20,000 ਜਦੋਂ ਨਵੀਂ ਮੋਟਰ ਲਗਾਣਗੇ ਫਿਰ ਉਹਦਾ ਭਰਨਾ ਪਏਗਾ।
ਪੁਰਾਣੀ ਲੈਣੀ ਪਏਗੀ ਜੀ।
ਪੁਰਾਣੀ ਲੈਣੀ ਪਏਗੀ, ਨਵੀਂ ਤਾਂ
ਨਵੀਂ ਤਾਂ 35-40 ਹਜ਼ਾਰ ਦੀ ਹੈ।
ਪੁਰਾਣੀ ਹੈ 20,000 ਦੀ।
ਅੱਛਾ ਜੀ, ਨਵੀਂ 40,000 ਦੀ ਹੋਏਗੀ।
45,000 ਦੀ ਹੈ।
ਅੱਛਾ, ਕੀ ਕਹਿਣਾ ਚਾਹੋਗੇ ਇਹਨਾਂ ਘਟਨਾਵਾਂ ਤੇ ਸਰ?
ਚਾਹਣਾ ਤਾਂ ਇਹ ਵੀ ਚੋਰਾਂ ਨੂੰ ਫੜਿਆ ਜਾਵੇ।
ਤੇ ਕਾਰਵਾਈ ਹੋਵੇ ਉਹਨਾਂ ਤੇ, ਪੁਲਿਸ ਕਾਰਵਾਈ ਹੋਵੇ।
ਪੁਲਿਸ ਦਾ ਦਾਅਵਾ ਕਰਦੀ ਹੈ, ਕਹਿੰਦੀ ਵੀ ਰਾਤ ਨੂੰ ਅਸੀਂ ਗਸ਼ਤ ਕਰਦੇ ਹੈਗੇ ਆ, ਜਦੋਂ ਵੀ ਅਸੀਂ ਉਹਨਾਂ ਨੂੰ ਪੁੱਛਦੇ ਹਾਂ।
ਕੋਈ ਨਹੀਂ ਆਉਂਦਾ ਇੱਥੇ, ਇੱਧਰ ਕੋਈ ਨਹੀਂ ਆਉਂਦਾ ਬਾਈਪਾਸ
ਕੋਈ। ਕੋਈ ਨਹੀਂ ਆਉਂਦਾ।
ਹਾਂਜੀ।
ਰਾਤ ਦੀ ਵਾਰੀ ਹੁੰਦੀ ਹੈ ਨਹਿਰ ਦੀ, ਕੋਈ ਵੀ ਇੱਕ ਵੀ ਪੁਲਿਸ ਵਾਲਾ ਮੁਲਾਜ਼ਮ ਇੱਥੇ ਬਾਈਪਾਸ ਤੇ ਗੇੜਾ ਨਹੀਂ ਮਾਰਦਾ। ਬਾਈਪਾਸ ਦੇ ਉੱਤੇ ਆ ਮੇਰੀ ਮੋਟਰ ਹੈਗੀ ਹੈ ਲక్ష్ਮੀ ਨਾਰਾਇਣ, ਮੈਂ ਉਹਨਾਂ ਦਾ ਬੇਟਾ ਹੈਗਾ।
ਤੁਹਾਡੀ ਵੀ ਚੋਰੀ ਹੋਈ ਹੈ?
ਹੋਰ ਹੀ ਮੇਰੀ ਸਾਹਮਣੇ ਮੋਟਰ ਹੈ, ਮੇਰੀ ਚੋਰੀ ਹੋਈ ਹੈ ਮੋਟਰ।
ਅੱਛਾ ਜੀ।
ਵੀ ਹੋਈ ਹੈ ਪਰਲੇ
ਆ ਜਿੱਥੇ ਪੋਲ ਲੱਗਿਆ ਹੋਇਆ ਸਰ?
ਹਾਂਜੀ ਹਾਂਜੀ, ਜਿੱਥੇ ਪੋਲ ਲੱਗਿਆ, ਦੂਸਰੇ ਪਾਸੇ ਮਤਲਬ ਮੇਰੇ ਤਾਇਆ ਜੀ ਦੀ ਮੋਟਰ ਹੈ, ਉਹ ਵੀ ਚੋਰੀ ਹੋ ਗਈ। ਉਹ ਅਮਿੰਦਰ ਦੀ, ਮਤਲਬ ਮੇਰਾ ਭਰਾ ਹੈ ਤੇ ਕਜ਼ਨ ਹੈਗਾ, ਉਹਦੀ ਮੋਟਰ ਹੈਗੀ, ਉਹ ਵੀ ਚੋਰੀ ਹੋ ਗਈ।
ਅੱਛਾ ਜੀ।
ਕੋਈ ਬੰਦਾ ਨਹੀਂ ਆਉਂਦਾ ਇੱਥੇ ਰਾਤ ਨੂੰ, ਕੁਝ ਵੀ ਨਹੀਂ ਆਉਂਦਾ ਬਾਈਪਾਸ ਤੇ।
ਸੂਚਨਾ ਦਿੱਤੀ ਹੈਗੀ ਹੈ, ਮਤਲਬ ਸਵੇਰ ਦਾ ਅਗਰ ਰਾਤ ਦਾ ਵਾਕਿਆ ਹੈਗਾ ਤਾਂ ਪੁਲਿਸ ਨੂੰ?
ਮੈਂ ਦਿੱਤਾ ਜੀ।
ਤੁਸੀਂ ਪੁਲਿਸ ਨੂੰ?
ਐਸਐਸਓ ਨਾਲ ਗੱਲ ਕੀਤੀ ਹੈ ਮੈਂ, ਬੇਦੀ ਸਾਹਿਬ ਨੂੰ।
ਠੀਕ ਹੈ ਜੀ।
ਉਹ ਕਹੇ ਤੁਸੀਂ ਆ ਜਾਓ, ਐਪਲੀਕੇਸ਼ਨ ਦੇ ਜਾਓ।
FAZILKA ਸਦਰ ਪੁਲਿਸ ਨੂੰ ਨਾ?
FAZILKA ਸਦਰ ਜੀ। ਉਹਨਾਂ ਨੇ ਕਿਹਾ ਵੀ ਬਹੁਤ ਮਾੜੀ ਗੱਲ ਹੋਈ ਹੈ।
ਹਾਂਜੀ।
ਬਾਕੀ ਤੁਸੀਂ ਆ ਕੇ ਐਪਲੀਕੇਸ਼ਨ ਦੇ ਜਾਓ, ਅਸੀਂ ਮੌਕਾ ਦੇਖਾਂਗੇ ਅੱਜ।
ਠੀਕ ਹੈ। ਪਿਛਲੀ ਰਾਤ ਜਿਹੜੀ ਦੋ ਮੋਟਰਾਂ ਚੋਰੀਆਂ ਹੋਈਆਂ ਨੇ 11 ਦੀ ਰਾਤ ਨੂੰ, ਉਹ ਕਿਹਨਾਂ ਦੀਆਂ ਚੋਰੀ ਹੋਈਆਂ ਨੇ?
ਉਹ ਰਾਜਕੁਮਾਰ ਜੀ ਠੇਕੇ ਹੈਗੀ ਆ ਦੁਰਗਾ ਰਾਈਸ ਮਿਲ ਦੇ ਕੋਲ ਹੀ ਪੈਲੀ ਉਹਦੀ।
ਠੀਕ ਹੈ ਜੀ।
ਤੇ ਉਹਦੀ ਮੋਟਰ ਚੋਰੀ ਹੋ ਗਈ ਸੀਗੀ।
ਅੱਛਾ।
ਤੇ ਉਸ ਤੋਂ ਬਾਅਦ ਰਾਮ ਕੁਮਾਰ ਜੀ ਸੇਵਟਾ, ਉਹਨਾਂ ਦੀ ਮੋਟਰ ਚੋਰੀ ਹੋਈ ਆ।
ਅੱਛਾ ਜੀ।
ਉਸੇ ਰਾਤ ਹੀ।
ਠੀਕ ਹੈ।
ਮੋਟਰਾਂ ਉਦੋਂ ਚੋਰੀ ਹੋਈਆਂ।
ਉਦੋਂ ਕੋਈ ਐਪਲੀਕੇਸ਼ਨ ਵਗੈਰਾ ਦਿੱਤੀ, ਕੋਈ ਹੈ ਸੂਚਨਾ ਤੁਹਾਨੂੰ ਵੀ ਉਹਨਾਂ ਨੇ?
ਉਹਦੀ ਕੋਈ ਦਿੱਤੀ?
ਨਹੀਂ, ਉਹ ਬਾਹਰ ਗਏ ਹੋਏ ਸੀ ਜੀ।
ਅੱਛਾ।
ਬਾਹਰ ਗਏ ਸੀ, ਅੱਜ ਦੇਣੀ ਸੀ ਉਹਨਾਂ ਨੇ, ਪਰ ਅੱਜ ਸਾਰੇ ਇਕੱਠੀ ਦੇਵਾਂ ਕਿਉਂ ਪੰਜ ਸਾਡੀਆਂ ਵੀ ਹੋ ਗਈਆਂ ਜੀ।
ਸੱਤ ਮੋਟਰਾਂ ਚੋਰੀ ਹੋ ਗਈਆਂ ਦੋ ਰਾਤ 'ਚ ਤਾਂ ਹਾਲਾ
10 ਕਿੱਲੇ ਏਕੜ ਤੋਂ ਮਤਲਬ 1 ਕਿਲੋਮੀਟਰ ਦੀ ਮਤਲਬ ਏਰੀਏ ਚੋਂ ਮਤਲਬ 10 ਮੋਟਰਾਂ ਚੋਰੀ ਹੋ ਗਈ।
ਜੀ, ਤੇ ਆਹ ਦੇਖੋ ਦੋਸਤੋ, ਇਹ ਹਾਲਾਤ ਨੇ ਰਾਤ ਨੂੰ ਮੋਟਰਾਂ ਦੀ ਸੁਰੱਖਿਆ ਨੂੰ ਲੈ ਕੇ ਕਿ 10 ਕਿੱਲਿਆਂ ਦੇ 1 ਕਿਲੋਮੀਟਰ ਦਾ ਏਰੀਆ ਮੈਕਸਿਮਮ ਪੈਂਦਾ ਹੈ ਤੇ 10 ਕਿੱਲਿਆਂ ਦਾ ਇਹ ਰਕਬਾ ਪੈਂਦਾ ਹੋਣਾ ਹੈ। ਕੋੜਿਆਂਵਾਲੀ ਅਸੀਂ ਖੜੇ ਹੈਗੇ ਹਾਂ, ਬਿਲਕੁਲ ਜਿਹੜਾ, ਇੱਕ ਮਿੰਟ ਸਰ, ਬਿਲਕੁਲ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਇਹ ਏਰੀਆ ਪੈਂਦਾ ਹੈਗਾ, ਇਸ ਤੋਂ ਪਰਲੇ ਪਾਸੇ ਪਿੰਡ ਕੋੜਿਆਂਵਾਲੀ ਪੈਂਦਾ ਹੈਗਾ। ਤੇ ਆਹ ਪ੍ਰੋਬਲਮ ਹੈਗੀ ਹੈ ਕਿ ਦੋਸਤੋ ਵੀ ਰਾਤ ਨੂੰ ਜਿਹੜੀਆਂ ਬੰਬੀਆਂ ਨੇ, ਦੇਸੀ ਭਾਸ਼ਾ ਤੇ ਕਹਿ ਦਿੰਦੇ ਆ ਟਿਊਬਵੈੱਲ ਨੇ, ਉਹਨਾਂ ਦੀ ਸੁਰੱਖਿਆ ਦਾ ਕੋਈ ਇੰਤਜ਼ਾਮ ਨਹੀਂ ਹੈਗਾ। ਪਿਛਲੇ ਦਿਨੋਂ ਜਦੋਂ ਪਿੰਡ ਹੀਰਾਂਵਾਲੀ ਦੇ ਕੋਲ ਚੋਰ ਫੜੇ ਗਏ ਸੀਗੇ ਤੇ ਉਹਨਾਂ ਕੋਲੋਂ ਵੀ ਬਹੁਤ ਵੱਡੀ ਮਾਤਰਾ 'ਚ ਸਮਾਨ ਬਰਾਮਦ ਹੋਇਆ ਸੀਗਾ, ਪਰ ਉਹ ਮਾਮਲੇ ਵੀ ਰਫਾ ਦਫਾ ਹੋ ਗਏ ਨੇ। ਤੇ ਕਿਸਾਨਾਂ ਨੂੰ ਦੋਹਰੀ ਮਾਰ ਪੈਂਦੀ ਹੈ, ਇੱਕ ਤਾਂ ਮੌਕੇ ਤੇ ਮੋਟਰ ਚੋਰੀ ਹੋ ਜਾਂਦੀ ਹੈ, ਪਾਣੀ ਤੋਂ ਵਾਂਝੇ ਰਹਿ ਜਾਂਦੇ ਨੇ ਜੇ ਮੌਕੇ ਤੇ ਲਗਾਣੀ ਪੈਂਦੀ ਹੈ ਤਾਂ, ਫਸਲ ਪੱਕੀ ਹੋਈ ਹੈ। ਤੇ ਇੱਕ ਪਾਸੇ ਹੜ੍ਹਾਂ ਨੇ ਮਾਰ ਲਿਆ ਤੇ ਦੂਸਰੇ ਪਾਸੇ ਇਹ ਚੋਰ ਪੈ ਜਾਂਦੇ ਨੇ ਤੇ ਇਹਨਾਂ ਦੇ ਕਾਰਨ ਕਿਸਾਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਹਾਂਜੀ, ਤੁਸੀਂ ਪੁਰਸ਼ੋਤਮ ਜੀ ਕੁਝ ਕਹਿ ਰਹੇ ਸੀਗੇ?
ਸਰ ਜੀ, ਜਦੋਂ ਦਾ ਬਾਈਪਾਸ ਬਣਿਆ ਸਾਡਾ ਬਹੁਤ ਨੁਕਸਾਨ ਹੋ ਰਿਹਾ ਜੀ।
ਜੀ।
ਦੋਨੋਂ ਪਾਸੇ ਇਹ ਓਹਲਾ ਹੋ ਗਿਆ ਇੱਥੇ। ਸਾਨੂੰ ਇਹਦੇ ਬਦਲੇ ਸਾਨੂੰ ਕੋਈ ਸੁਰੱਖਿਆ ਦਿੱਤੀ ਜਾਵੇ, ਸਾਡਾ ਕੋਈ PCR ਜਾਂ ਕੋਈ ਹੋਰ ਕੋਈ
ਹਰੇਕ ਚੀਜ਼ ਚੱਕੀ ਜਾਂਦੀ ਹੈ।
ਠੀਕ ਹੈ ਜੀ।
ਸੁਰੱਖਿਆ ਦਿੱਤੀ ਜਾਵੇ।
ਹਾਂ, ਮੈਂ ਸਮਝ ਗਿਆ, ਗੱਲ ਤੁਹਾਡੀ ਆ ਗਈ ਹੈ। ਇਹਨਾਂ ਦਾ ਕਹਿਣਾ ਹੈਗਾ ਕਿ ਇਹ ਜਿਹੜਾ
ਹੋਰ ਹੈਗਾ ਕੁਝ
ਹਾਂਜੀ, ਹਾਂਜੀ ਸਰ।
ਹਾਂਜੀ, ਇਸ ਤਰ੍ਹਾਂ ਜੀ, ਰਾਤ ਨੂੰ ਇੱਥੇ ਬੰਦੇ ਸ਼ਰਾਬਾਂ ਪੀਂਦੇ ਆ, ਕੋਲਡ ਡਰਿੰਕ ਪੀਂਦੇ ਆ ਰਾਤ ਨੂੰ, ਪਤਾ ਨਹੀਂ ਸਾਨੂੰ ਪਤਾ ਲੱਗਦਾ ਵੀ ਚੋਰ ਹੈ ਜਾਂ ਕੌਣ ਹੈ, ਇਸ ਤਰ੍ਹਾਂ ਇੱਥੇ ਬਹਿ ਬਹਿ ਕੇ ਜੀ।
ਕਿਹੜੀ ਜਗ੍ਹਾ ਤੇ ਪੀਂਦੇ ਨੇ?
ਇੱਥੇ ਇਸ ਰੋਡ ਤੇ ਜੀ।
ਚਲੋ ਆਪਾਂ ਦੇਖੀਏ ਕੁਝ।
ਪੁਲ ਤੇ। ਇਸ ਕਰਕੇ ਸਾਨੂੰ ਪਤਾ ਲੱਗਦਾ ਬੰਦਾ ਲੈਂਦਾ ਹੈ ਜਾਂ ਕਿਵੇਂ।
ਬੋਤਲਾਂ ਪਈਆਂ ਨੇ ਉੱਥੇ? ਨੇੜੇ ਹੀ ਹੈਗਾ।
ਸ਼ਰਾਬਾਂ ਪੀਂਦੇ ਆ ਜੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਪਾਂ ਮੌਕੇ ਤੇ ਚੱਲਦੇ ਹਾਂ। ਤੇ ਦੋਸਤੋ, ਮੈਂ ਦੱਸਣਾ ਚਾਹਨਾ, ਜਿਹੜੀ ਇਹਨਾਂ ਨੇ ਹੁਣੇ ਹੀ ਰਾਜੂ ਜੀ ਨੇ ਗੱਲ ਕੀਤੀ ਹੈ ਕਿ ਇਹ ਜਿਹੜਾ ਬਾਈਪਾਸ ਪੈਂਦਾ ਹੈ, ਪਿੰਡ ਕੋੜਿਆਂਵਾਲੀ ਪੈ ਗਿਆ ਉਸ ਤੋਂ ਪਰਲੇ ਪਾਸੇ, ਤੇ ਇਹਨਾਂ ਦੀਆਂ ਪੈਲੀਆਂ ਪੈ ਗਈਆਂ ਇਸ ਪਾਸੇ, ਤੇ ਇਹ ਸਿੱਧਾ ਸਿੱਧਾ ਓਹਲਾ ਹੋ ਗਿਆ ਇਹ ਸਾਰੇ ਖੇਤਾਂ ਨੂੰ। ਪਰਲੇ ਪਾਸੇ, ਇਸ ਬਾਈਪਾਸ ਦੇ ਪਰਲੇ ਪਾਸੇ ਪਿੰਡ ਪੈਂਦਾ ਹੈਗਾ, ਤੇ ਪਿੰਡ ਦੇ ਇਧਰਲੇ ਪਾਸੇ ਜਿਹੜਾ ਓਹਲਾ ਹੋ ਗਿਆ, ਤੇ ਰਾਤ ਨੂੰ ਜਿਹੜੇ ਇਹ ਕਹਿੰਦੇ ਨੇ ਵੀ ਇੱਥੇ ਹੁਣ ਸੁੰਨਾ ਹੈਗਾ, ਹਾਲੇ ਬਾਈਪਾਸ ਚੱਲਿਆ ਨਹੀਂ ਹੈਗਾ। ਕਿੱਥੇ ਕਰਕੇ ਗਏ? ਅੱਛਾ, ਇਹ ਪਾਸੇ। ਹਾਂ, ਚਲੋ, ਰੋਕੋ, ਰੋਕੋ। ਚਲੋ ਬੰਸੀ ਜੀ। ਤੇ ਲਾਈਵ ਦੋਸਤੋ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ, ਨਾਲੇ ਉਹ ਮੋਟਰ ਵੀ ਦੇਖ ਲਾਂਗੇ ਅਗਲੀ, ਜਿੱਥੇ ਮੋਟਰ ਚੋਰੀ ਹੋਈ ਹੈ। ਆਰਾਮ ਨਾਲ ਆ ਜਾਓ, ਆਰਾਮ ਨਾਲ ਕੋਈ। ਤੇ ਇਸ ਬਾਈਪਾਸ ਤੇ ਕਹਿੰਦੇ ਨੇ ਵੀ ਰਾਤੀ ਲੋਕ ਸ਼ਰਾਬਾਂ ਵੀ ਪੀਂਦੇ ਨੇ, ਇੱਥੇ ਆਂਦੇ ਨੇ ਰਾਤ ਨੂੰ, ਔਰ ਉਹਦੇ ਨਿਸ਼ਾਨ ਵੀ ਕਹਿੰਦੇ ਨੇ ਇੱਥੇ ਬੋਤਲਾਂ ਖਾਲੀ ਪਈਆਂ ਨੇ, ਰਾਤ ਰਾਤ ਭਰ ਇੱਥੇ ਆ ਕੇ ਤੇ ਲੋਕੀ ਜਾਂਦੇ ਨੇ। ਆਹ ਦੋਸਤੋ, ਇੱਕ ਹੋਰ ਜ਼ਮੀਂਦਾਰ ਦੀ ਜਿਹੜੇ ਲਕਸ਼ਮੀ ਨਾਰਾਇਣ ਜੀ ਦੀ ਮੋਟਰ ਇੱਥੋਂ ਚੋਰੀ ਹੋਈ ਹੈ, ਇਹ ਵਾਲੀ। ਇੱਥੋਂ ਰਾਤੀ ਮੋਟਰ ਖੋਲ੍ਹ ਕੇ ਤੇ ਲੈ ਕੇ ਗਏ ਨੇ ਲਕਸ਼ਮੀ। ਹਾਂਜੀ। ਤੇ ਆਹ ਦੇਖੋ, ਕੇਬਲ ਇੱਥੇ ਕੱਟੀ ਪਈ ਹੈ, ਸੁੱਚ ਸਟਾਰਟਰ ਇਸ ਪਾਸੇ ਹੈਗਾ, ਉਹਨੂੰ ਤੋੜ ਕੇ ਕੇਬਲ ਕੱਟਤੀ ਇਹਦੀ, ਤੇ ਕੇਬਲ ਕੱਟਣ ਦੇ ਬਾਅਦ ਇੱਥੋਂ ਮੋਟਰ ਜਿਹੜੀ ਹੈ ਉਹ ਚੋਰੀ ਕਰਕੇ ਲੈ ਗਏ ਨੇ। ਜਿਵੇਂ ਕਿ ਪਹਿਲਾਂ ਹੀ ਦੱਸਿਆ ਕਿ ਪੁਰਾਣੀ ਮੋਟਰ ਲਗਭਗ 20,000 ਦੀ ਹੈ, ਤੇ 20,000 ਰੁਪਈਆ ਤਾਂ ਪਹਿਲਾਂ ਹੁਣੇ ਲਗਾਉਣਾ ਪੈਣਾ ਹੈ, ਤੇ ਉਹਨੂੰ ਲਿਆਉਣ ਵਾਸਤੇ ਤੇ 20,000 ਪਹਿਲਾਂ ਲਗਾ ਚੁੱਕੇ ਨੇ ਕਿਸਾਨ। ਇਹ ਕਿੱਥੇ ਜਾਣ, ਕਿਉਂਕਿ ਇਹਨਾਂ ਦੀ ਕੋਈ ਭਰਪਾਈ ਨਹੀਂ ਹੁੰਦੀ। ਹਾਂਜੀ, ਇਹ ਕੀ ਪਿਆ?
ਨਟ ਕਾਬਲੇ ਖੋਲ੍ਹ ਕੇ।
ਹਾਂ, ਦਿਖਾਓ, ਦਿਖਾਓ, ਚੱਕ ਲਓ। ਹਾਂਜੀ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਭੁਪਿੰਦਰ।
ਭੁਪਿੰਦਰ ਜੀ, ਇਹ ਖੇਤ ਤੁਹਾਡਾ ਪੈਂਦਾ ਹੈਗਾ?
ਹਾਂਜੀ।
ਇਹ ਮੋਟਰ ਤੁਹਾਡੀ ਪੈਂਦੀ ਹੈਗੀ ਇੱਥੇ?
ਹਾਂਜੀ, ਮੇਰੇ ਫਾਦਰ ਹੈ ਲਕਸ਼ਮੀ ਨਾਰਾਇਣ।
ਹਾਂਜੀ।
ਇਹ ਮੋਟਰ ਮੇਰੀ ਹੈਗੀ, ਭੁਪਿੰਦਰ।
ਭੁਪਿੰਦਰ।
ਬੋਲ ਰਿਹਾ ਮੈਂ।
ਹਾਂਜੀ, ਤੇ ਆਹ ਔਨ ਰੋਡ ਦੇ ਬਿਲਕੁਲ ਨਾਲ ਜਿਹੜੀ ਹੈ ਉਹ ਖੇਤ ਪੈਂਦਾ ਹੈ ਇਹਨਾਂ ਦਾ। ਤੇ ਹੁਣ ਵੀ ਆਪਾਂ ਇਹ ਜਿਹੜਾ ਤੁਹਾਨੂੰ ਲੋਕੇਸ਼ਨ ਮੈਂ ਦਿਖਾ ਦਾਂ ਕਿ ਸੜਕ ਦੇ ਇਸ ਪਾਸੇ ਵੀ ਮੋਟਰਾਂ ਚੋਰੀ ਹੋਈਆਂ ਨੇ।
ਦੂਸਰੀ ਮੇਰੇ ਤਾਇਆ ਜੀ ਦੀ, ਉਹ ਮੋਟਰ ਦੂਰ ਦਿਖ ਰਹੀ ਹੈ।
ਇੱਕੋ ਘਰ ਦੀਆਂ ਇਹਨਾਂ ਦੀਆਂ ਦੋ ਮੋਟਰਾਂ ਚੋਰੀ ਹੋਈਆਂ ਨੇ, ਇਹਨਾਂ ਦੇ ਤਾਇਆ ਜੀ ਦੀਆਂ, ਤੇ ਪਰਲੇ ਪਾਸੇ ਵੀ ਤਿੰਨ ਮੋਟਰਾਂ ਚੋਰੀ ਹੋਈਆਂ ਨੇ। ਇਹ ਭਾਰਤਮਾਲਾ ਪ੍ਰੋਜੈਕਟ ਹੈਗਾ, ਆਹ ਦੇਖੋ, ਤੇ ਜਿੱਥੇ, ਹਾਂਜੀ।
ਅੱਛਾ, ਉਹ ਜਿਹੜੀ ਬੰਬੀ ਲੱਗੀ ਹੋਈ ਹੈ।
ਹਾਂ ਜੀ ਸਰ, ਬੋਤਲ ਕੱਚ ਦੀ।
ਤੇ ਦੋਸਤੋ, ਇਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈਗਾ ਹੈ, ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈਗਾ ਹੈ। ਤੇ ਰਾਤੀ ਇੱਥੇ ਇਹ ਬੋਤਲਾਂ ਟੁੱਟੀਆਂ ਪਈਆਂ ਨੇ, ਸ਼ਰਾਬ ਦੀਆਂ, ਬੀਅਰ ਦੀਆਂ ਬੋਤਲਾਂ।
ਇਹ ਭੁਜੀਆ ਦੇ ਪੈਕੇਟ ਪਏ।
ਇਹ ਭੁਜੀਆ ਦਾ ਪੈਕੇਟ ਔਰ ਜੋ ਖਾਣ ਦਾ ਸਮਾਨ ਹੁੰਦਾ ਹੈ, ਉਧਰ ਸਾਹਮਣੇ ਮੈਨੂੰ ਦਿਖਾਈ ਦੇ ਰਹੀਆਂ ਨੇ, ਬੋਤਲਾਂ ਪਈਆਂ ਨੇ।
ਔਰ ਇੱਕ ਕੈਨ।
ਔਰ ਕੈਨ ਪਈ।
ਲਿਆ ਚੱਕ ਕੇ ਫਿਰ।
ਹਾਂਜੀ। ਕੱਚ ਖਿਲ ਰਿਹਾ ਪਿਆ।
ਕੱਚ ਹੀ ਕੱਚ ਸੜਕ ਤੇ ਖਿਲ ਰਿਹਾ ਪਿਆ।
ਕੱਚ ਖਿਲ ਰਿਹਾ ਪਿਆ ਹੈਗਾ ਰਾਤ ਨੂੰ ਇੱਥੇ ਬੋਤਲਾਂ। ਹਾਂਜੀ, ਆ ਕੈਨ ਦਿਖਾਈ ਦੇ ਰਹੇ ਹੋਣਗੇ ਤੁਹਾਨੂੰ ਤੇ ਅੱਗੇ ਉਧਰ ਬੋਤਲਾਂ ਪਈਆਂ ਨੇ। ਬਸ ਬੰਸੀ, ਠੀਕ ਹੈ, ਕੋਈ ਗੱਲ ਨਹੀਂ, ਮੈਂ ਉੱਥੇ ਆ ਰਿਹਾ। ਸੋ ਦੋਸਤੋ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਹੈ ਕਿ ਇਸ ਪਾਸੇ ਵੱਲ ਧਿਆਨ ਦੇਵੇ। ਰਾਤ ਨੂੰ ਪੀਸੀਆਰ ਦੀ ਕੋਈ ਜ਼ਿਆਦਾ ਨਾ ਤਾਂ ਇੱਕ ਦੋ ਗੇੜੇ ਇੱਥੇ ਜ਼ਰੂਰ ਲੱਗਣੇ ਚਾਹੀਦੇ ਨੇ। ਤੇ ਪਿਛਲੇ ਦਿਨਾਂ ਹੀਰਾਂ ਵਾਲੀ, ਬੇਗਾਂ ਵਾਲੀ, ਇਹ ਦੇਖੋ ਜੀ, ਇਹ ਬੋਤਲਾਂ ਪਈਆਂ ਨੇ, ਸ਼ਰਾਬ ਦੀਆਂ ਵੀ ਹੈਗੀਆਂ ਨੇ, ਸਿਗਰਟਾਂ ਜਲੀਆਂ ਹੋਈਆਂ ਪਈਆਂ ਨੇ।
ਸਿਗਰਟ ਨੇ।
ਤੇ ਇਹ ਹਾਲਾਤ ਨੇ ਰਾਤ ਨੂੰ ਭਾਰਤਮਾਲਾ ਪ੍ਰੋਜੈਕਟ ਦੇ ਆਸੇ-ਪਾਸੇ ਦੇ ਉੱਤੇ। ਤੇ ਅੱਗੇ ਵੀ ਬੋਤਲਾਂ ਪਈਆਂ ਨੇ। ਨਸ਼ੇੜੀ ਆਉਂਦੇ ਨੇ ਇੱਥੇ, ਸ਼ਰਾਬ ਪੀਂਦੇ ਨੇ ਤੇ ਫਿਰ ਰਾਤ ਨੂੰ ਮੋਟਰਾਂ ਖੋਲ ਕੇ ਇੱਥੋਂ ਲੈ ਜਾਂਦੇ ਨੇ। ਇਸ ਪਾਸੇ ਪਿੰਡ ਪੈਂਦਾ ਦੋਸਤੋ, ਤੇ ਇਹਨਾਂ ਪਿੰਡ ਦਿਆਂ ਦੀ ਜ਼ਮੀਨ ਜਿਹੜੀ ਹੈ ਉਹ ਦੋਨਾਂ ਪਾਸੇ ਪੈਂਦੀ ਹੈ।
ਮੋਟਰ ਵੀ ਚੋਰੀ ਹੋਈ ਹੈ।
ਇਹ ਜਿਹੜੀ ਸਾਹਮਣੇ ਤੁਹਾਨੂੰ ਬੰਬੀ ਦਿਖਾਈ ਦੇ ਰਹੀ ਹੈ, ਇਹਦੇ ਤੋਂ ਦੋ ਮੋਟਰਾਂ ਚੋਰੀ ਹੋਈਆਂ ਨੇ। ਕੁੱਲ ਮਿਲਾ ਕੇ ਤੁਹਾਨੂੰ ਕਹਿ ਦਈਏ, ਦੱਸੀਏ ਕਿ ਕੱਲ ਦੀ ਰਾਤ ਪੰਜ ਮੋਟਰਾਂ ਤੇ ਉਸ ਤੋਂ ਪਹਿਲਾਂ ਦੋ ਮੋਟਰਾਂ ਇੱਥੋਂ ਇਹਨਾਂ ਖੇਤਾਂ ਚੋਂ ਚੋਰੀ ਹੋ ਗਈ ਹੈ। ਤੇ ਇਹਨਾਂ ਪਿੰਡ ਦਿਆਂ ਦੀ ਮੰਗ ਹੈਗੀ ਹੈ ਕਿ ਜ਼ਮੀਂਦਾਰਾਂ ਦੀ ਮੰਗ ਹੈਗੀ ਹੈ ਕਿ ਸਾਨੂੰ ਰਾਤ ਨੂੰ ਖੇਤਾਂ ਦੀ ਮੋਟਰਾਂ ਦੀ ਸੁਰੱਖਿਆ ਦਿੱਤੀ ਜਾਵੇ, ਕਿਉਂਕਿ ਇਸ ਤਰ੍ਹਾਂ ਹਰ ਰੋਜ਼ ਜਦੋਂ ਮੋਟਰਾਂ ਚੋਰੀ ਹੋਣੀਆਂ ਤਾਂ ਉਹਦਾ ਜਿਹੜਾ ਹਰਜਾਨਾ ਹੈ ਉਹ ਅਸੀਂ ਨਹੀਂ ਭਰ ਸਕਦੇ, ਇਹ ਘਾਟਾ ਜਿਹੜਾ ਪੂਰਾ ਨਹੀਂ ਹੋ ਸਕਦਾ। The information ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚੇ, ਸਰਕਾਰ ਦੇ ਨੁਮਾਇੰਦਿਆਂ ਤੱਕ ਇਹ ਗੱਲ ਪਹੁੰਚੇ ਤੇ ਇਹਨਾਂ ਚੋਰਾਂ ਤੇ ਨੱਥ ਪਾਈ ਜਾ ਸਕੇ। ਸਾਡੇ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ ਦੋਸਤੋ।
ਪਹਿਲਾਂ।